ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਮਾਤਾ ਗੁਜਰ ਕੌਰ, ਉਹਨਾਂ ਨੇ ਇੱਥੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਉਹਨਾਂ ਨੇ ਇਹ ਵੀ ਆਖਿਆ ਸੀ, ਤੁਸੀਂ ਸਾਡੇ ਸਰੀਰਾਂ ਨੂੰ ਖਤਮ ਕਰ ਸਕਦੇ ਹੋ ਪਰ ਸਿੱਖੀ ਸੋਚ ਨੂੰ ਖਤਮ ਨਹੀਂ ਕਰ ਸਕਦੇ। ਇਹ ਕੌਮ ਸ਼ਹੀਦਾਂ ਦੀ ਵਾਰਸ ਕੌਮ ਆ। ਅੱਜ ਚੜ੍ਹਦੀ ਕਲਾ 'ਚ ਰਹਿਣ ਦੀ ਲੋੜ ਆ। ਅੱਜ ਲੋੜ ਆ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਵਿਚਰੀਏ। ਪੰਥ ਚੜ੍ਹਦੀ ਕਲਾ 'ਚ ਆ, ਗੁਰੂ ਪਾਤਸ਼ਾਹ ਦੇ ਆਸ਼ੇ ਮੁਤਾਬਕ ਚੱਲੀਏ, ਸਾਂਝੇ ਪਰਿਵਾਰ ਵਾਂਗ ਚੱਲੀਏ। ਵੈਸੇ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਕਿਸੇ ਨਾਲ ਤੁਲਨਾ ਨਹੀਂ ਹੁੰਦੀ, ਪਰ ਜੇ ਆਮ ਜੇ ਬੰਦੇ ਉਹਨਾਂ ਦਾ ਕੋਈ ਜਨਮ ਦਿਨ ਆ ਜਾਂ ਕੋਈ ਹੋਰ ਦਿਨ ਵਾ, ਉਦੋਂ ਤੇ ਸ਼ਰਾਬ ਦੇ ਠੇਕੇ ਬੰਦ ਹੋ ਸਕਦੇ ਆ। ਤੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਜਿਹਨੇ ਇਹ ਦੁਨੀਆ ਦੀ ਤਕਦੀਰ ਬਦਲੀ, ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਭਾ ਤੇ ਉਹਨਾਂ ਨੂੰ ਸਜਦਾ ਕਰਦਿਆਂ ਕੋਈ ਵੀ ਸਰਕਾਰ ਹੋਵੇ, ਘੱਟੋ ਘੱਟ ਪੰਜਾਬ ਦੇ ਵਿੱਚ ਸ਼ਹਾਦਤਾਂ ਵਾਲੇ ਦਿਨਾਂ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਆ। ਕਿ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਹੋਣ ਤੇ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਸ਼ਰਾਬਬੰਦੀ ਚਾਹੀਦੀ, ਸ਼ਰਾਬ ਦੇ ਠੇਕੇ, ਸਿਗਰਟ, ਬੀੜੀ, ਤਮਾਕੂ ਦੀਆਂ ਦੁਕਾਨਾਂ ਇਹ ਬੰਦ ਚਾਹੀਦੀਆਂ ਵਾ। ਪੰਥ ਮਨਾ ਰਿਹਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਸਰਕਾਰਾਂ ਜੋ ਮਰਜ਼ੀ ਕਰੀ ਜਾਣ, ਪੰਥ ਸ਼ਹਾਦਤ ਦਿਹਾੜੇ ਮਨਾਊਗਾ ਤੇ ਮਨਾ ਰਿਹਾ। ਅਸੀਂ ਬਹੁਤ ਹੀ ਮੁਕੱਦਸ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਆ, ਜਿੱਥੇ ਕਲਗੀਧਰ ਪਾਤਸ਼ਾਹ ਪੰਥ ਦੇ ਵਾਲੀ ਅੰਮ੍ਰਿਤ ਦੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਮਾਤਾ ਗੁਜਰ ਕੌਰ, ਉਹਨਾਂ ਨੇ ਇੱਥੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਜਦੋਂ ਨੀਹਾਂ ਦੇ ਵਿੱਚ ਚਿਣਿਆ ਗਿਆ ਜਾਂ ਉਹਦੇ ਤੋਂ ਪਹਿਲਾਂ ਵੀ ਸਾਹਿਬਜ਼ਾਦਿਆਂ ਨੂੰ ਕਿਹਾ ਸੀ ਸਿੱਖੀ ਛੱਡ ਦਿਓ, ਈਨ ਮੰਨ ਲਓ, ਤੇ ਸਾਹਿਬਜ਼ਾਦਿਆਂ ਨੇ ਆਖਿਆ ਸੀ ਹਮਰੇ ਬੰਸ ਰੀਤ ਇਹ ਮਾਈ, ਸੀਸ ਜਾਈ ਪਰ ਸਿਰ ਨਾ ਜਾਈ। ਉਹਨਾਂ ਨੇ ਇਹ ਵੀ ਆਖਿਆ ਸੀ ਤੁਸੀਂ ਸਾਡੇ ਸਰੀਰਾਂ ਨੂੰ ਖਤਮ ਕਰ ਸਕਦੇ ਹੋ ਪਰ ਸਿੱਖੀ ਸੋਚ ਨੂੰ ਖਤਮ ਨਹੀਂ ਕਰ ਸਕਦੇ। ਇਹ ਕੌਮ ਸ਼ਹੀਦਾਂ ਦੀ ਵਾਰਸ ਕੌਮ ਆ। ਅੱਜ ਚੜ੍ਹਦੀ ਕਲਾ 'ਚ ਰਹਿਣ ਦੀ ਲੋੜ ਆ। ਮੈਂ ਪੈਦਲ ਤੁਰ ਕੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਮਿਲਿਆ, ਜਿੰਨਿਆਂ ਨੂੰ ਵੀ ਮਿਲਿਆ, ਤੁਹਾਡੇ ਵਰਗੇ ਵੀ ਹੈਗੇ ਕਈ, ਥੋੜੀ ਥੋੜੀ ਕੇਸਾਂ ਦੀ ਬੇਅਦਬੀ ਕਰਦੇ ਉਹ ਪ੍ਰਣ ਕਰ ਰਹੇ ਆ ਵੀ ਕੇਸ ਰੱਖਾਂਗੇ। ਅੱਜ ਲੋੜ ਆ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਵਿਚਰੀਏ। ਪੰਥ ਚੜ੍ਹਦੀ ਕਲਾ 'ਚ ਆ, ਗੁਰੂ ਪਾਤਸ਼ਾਹ ਦੇ ਆਸ਼ੇ ਮੁਤਾਬਕ ਚੱਲੀਏ, ਸਾਂਝੇ ਪਰਿਵਾਰ ਵਾਂਗ ਚੱਲੀਏ। ਮੈਂ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਭਾਈ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੇ ਪਰਿਵਾਰਾਂ ਦੀਆਂ ਸ਼ਹਾਦਤਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਦਾ। ਅੱਜ ਲੋੜ ਆ ਇੱਕ ਮੁੱਠ ਹੋਣ ਦੀ ਔਰ ਇੱਕ ਮੁੱਠ ਹੋ ਕੇ ਪੰਥ ਦੀ ਚੜ੍ਹਦੀ ਕਲਾ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਤਤਪਰ ਹੋਣ।
ਜਦ ਤੱਕ ਤੁਹਾਡੀ ਇੱਕ ਵੀਡੀਓ ਵੀ ਸਾਹਮਣੇ ਆ ਰਹੀ ਹੈ, ਡਰਾਈ ਡੇ ਦੀ ਜਿਹੜੀ ਮੰਗ ਕੀਤੀ ਗਈ, ਉਹਨੂੰ ਲੈ ਕੇ ਕੀ ਕਹੋਗੇ, ਜਿਹੜੇ ਸ਼ਰਾਬ ਦੇ ਠੇਕੇ ਇਹਨਾਂ ਦਿਨਾਂ ਦੇ ਵਿੱਚ ਬੰਦ ਹੋਣੇ ਚਾਹੀਦੇ?
ਤੁਸੀਂ ਦੱਸੋ, ਵੈਸੇ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਕਿਸੇ ਨਾਲ ਤੁਲਨਾ ਨਹੀਂ ਹੁੰਦੀ, ਪਰ ਜੇ ਆਮ ਜੇ ਬੰਦੇ ਉਹਨਾਂ ਦਾ ਕੋਈ ਜਨਮ ਦਿਨ ਆ ਜਾਂ ਕੋਈ ਹੋਰ ਦਿਨ ਵਾ, ਉਦੋਂ ਤੇ ਸ਼ਰਾਬ ਦੇ ਠੇਕੇ ਬੰਦ ਹੋ ਸਕਦੇ ਆ। ਤੇ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਜਿਹਨੇ ਇਹ ਦੁਨੀਆ ਦੀ ਤਕਦੀਰ ਬਦਲੀ, ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਸਭਾ ਤੇ ਉਹਨਾਂ ਨੂੰ ਸਜਦਾ ਕਰਦਿਆਂ ਕੋਈ ਵੀ ਸਰਕਾਰ ਹੋਵੇ, ਘੱਟੋ ਘੱਟ ਪੰਜਾਬ ਦੇ ਵਿੱਚ ਸ਼ਹਾਦਤਾਂ ਵਾਲੇ ਦਿਨਾਂ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਆ। ਇਹ ਮੇਰੇ ਖਿਆਲ 'ਚ ਨਹੀਂ ਪਹਿਲਾਂ ਹੈਗਾ। ਮੈਂ ਕੱਲ ਤੁਰਿਆ ਜਾਂਦਾ ਸੀ ਤੇ ਮੈਂ ਆਪਣੇ ਸੁਭਾਅ ਮੁਤਾਬਕ ਇੱਕ ਨੌਜਵਾਨ ਨੂੰ ਮਿਲਿਆ, ਉਹਨੇ ਤਖਤੀ ਫੜੀ, ਉਹਦੇ ਤੇ ਲਿਖਿਆ ਸੀ ਤੇ ਉਹ ਮੈਨੂੰ ਕਹਿੰਦਾ, ਜਥੇਦਾਰ ਜੀ ਤੁਸੀਂ ਇਹ ਗੱਲ ਕੌਮ ਸਾਹਮਣੇ ਰੱਖੋ। ਤੋਂ ਮੈਂ ਨੌਜਵਾਨ ਦੀ ਗੱਲ ਰੱਖੀ ਤੇ ਮੇਰੀ ਵੀ ਇੱਛਾ ਵਾ ਕਿ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਹੋਣ ਤੇ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਸ਼ਰਾਬਬੰਦੀ ਚਾਹੀਦੀ, ਸ਼ਰਾਬ ਦੇ ਠੇਕੇ, ਸਿਗਰਟ, ਬੀੜੀ, ਤਮਾਕੂ ਦੀਆਂ ਦੁਕਾਨਾਂ ਇਹ ਬੰਦ ਚਾਹੀਦੀਆਂ ਵਾ ਤੇ ਸਾਹਿਬਜ਼ਾਦਿਆਂ ਨੂੰ ਸੱਚੇ ਦਿਲੋਂ ਸਿਜਦੇ ਕਰਨੇ ਚਾਹੀਦੇ।
ਜਥੇਦਾਰ ਜੀ, ਏਡੀ ਵੱਡੀ ਮੰਗ ਤੋਂ ਬਾਵਜੂਦ ਕੇਂਦਰ ਸਰਕਾਰ ਹਾਲੇ ਵੀ ਵੀਰ ਬਾਲ ਦਿਵਸ ਮਨਾ ਰਹੀ ਹੈ, ਇਹ ਨਾਮ ਚੇਂਜ ਨਹੀਂ ਕਰ
ਇੱਥੇ ਪੰਥ ਕੀ ਮਨਾ ਰਿਹਾ?
ਸਾਹਿਬ।
ਪੰਥ ਮਨਾ ਰਿਹਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ। ਸਰਕਾਰਾਂ ਜੋ ਮਰਜ਼ੀ ਕਰੀ ਜਾਣ, ਪੰਥ ਸ਼ਹਾਦਤ ਦਿਹਾੜੇ ਮਨਾਊਗਾ ਤੇ ਮਨਾ ਰਿਹਾ। ਸਦੀਆਂ ਤੋਂ ਇਹ ਸਾਡੀ ਰਵਾਇਤ ਆ। ਆ ਦਲ ਪੰਥ ਗੁਰੂ ਕੀਆਂ ਫੌਜਾਂ, ਗੁਰੂ ਕੇ ਸਿੱਖ ਸੰਗਤਾਂ ਕਿੰਨੇ ਉਤਸ਼ਾਹ ਨਾਲ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੇ। ਅੱਜ ਲੋੜ ਆ ਪਾਤਸ਼ਾਹ ਦੇ ਹੁਕਮਾਂ ਤੇ ਚੱਲਣ ਦੀ, ਸਿੱਖੀ ਨੂੰ ਅੰਦਰੋਂ ਧਾਰਨ ਕਰਨ ਦੀ, ਸਾਬਤ ਸੂਰਤ ਹੋਣ ਦੀ, ਬਾਣੀ ਬਾਣੇ ਦੇ ਧਾਰਨੀ ਹੋਣ ਦੀ। ਵਾਹਿਗੁਰੂ ਜੀ ਕਾ ਖਾਲਸਾ।